ਜਲਾਲਾਬਾਦ ਸਰਪੰਚੀ ਦੇ ਇਲੈਕਸ਼ਨ ਦੀ ਲੋਕ ਫਾਈਲ ਜਮ੍ਹਾਂ ਕਰਾ ਰਹੇ ਹਨ। ਤਾਂ ਦੇਖੋ, ਲੋਕਾਂ ਦੀ ਭੀੜ ਫਾਈਲ ਜਮ੍ਹਾਂ ਕਰਾਉਣ 'ਚ ਹੋਈ ਪਈ ਆ। ਦੇਖੋ ਕਿੱਦਾਂ ਲੋਕ ਫਾਈਲ ਜਮ੍ਹਾਂ ਕਰਾ ਰਹੇ ਹਨ। ਤਾਂ ਕਾਫੀ ਜਿਹੜੇ ਨਵੇਂ ਚਾਹਵਾਨ ਬਣਨ ਦੇ ਸਰਪੰਚ ਹਨ, ਤਾਂ ਫਾਈਲ ਜਮ੍ਹਾਂ ਕਰਾ ਰਹੇ ਹਨ। ਸਰਪੰਚ, ਪੰਚ ਤਾਂ ਸਾਰੇ ਹੀ ਫਾਈਲ ਜਮ੍ਹਾਂ ਕਰਾ ਰਹੇ ਹਨ ਦਫ਼ਤਰ ਵਿਖੇ ਜਲਾਲਾਬਾਦ। ਇੱਧਰ ਦੇਖੋ ਕਿੰਨੀ ਪਬਲਿਕ ਹੈ, ਤਾਂ ਕਿੰਨਾ ਭੀੜ ਭੜੱਕਾ ਹੈ। ਨਵੇਂ ਸਰਪੰਚ ਬਣਨ ਜਾ ਰਹੇ ਹਨ ਜਲਾਲਾਬਾਦ ਦੇ। ਪਿੰਡਾਂ ਪਿੰਡਾਂ ਚੋਂ ਆਏ ਹੋਏ ਲੋਕ। ਦੇਖੋ, ਏਦਾਂ ਹਾਲ ਹੋਇਆ ਪਿਆ ਸਰਪੰਚੀ ਲੈਣ ਦਾ।